ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਅਵਤਾਰ ਸਿੰਘ ਬੇਦੀ, ਸ਼੍ਰੀ ਚੋਲਾ ਸਾਹਿਬ, ਡੇਰਾ ਬਾਬਾ ਨਾਨਕ ਤੋਂ ਸੋਲ੍ਹਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਅੰਸ਼ ਵੰਸ਼ ਵਿੱਚੋਂ ਦਾਸ ਸਮੂਹ ਸੰਗਤਾਂ ਨੂੰ ਜੋ ਵੀ ਬੜੀ ਅਪਾਰ ਕਿਰਪਾ ਹੋਈ ਹੈ, ਜੋ ਇੱਕ ਤਰੀਕ ਨੂੰ ਜੋੜ ਮੇਲਾ ਸ਼ੁਰੂ ਹੋਇਆ ਸੀ ਤੇ ਜੋ ਹੁਣ ਸਮਾਪਤੀ ਹੋਈ ਹੈ, ਬੜੀ ਅਪਾਰ ਕਿਰਪਾ ਹੈ, ਮਹਾਰਾਜ ਦੀ ਮਿਹਰ ਹੋਈ ਹੈ। ਦਾਸ ਸਮੂਹ ਸੰਗਤਾਂ ਨੂੰ, ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਹੈ ਕਿ ਸਮੂਹ ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਕਦਮ ਕਦਮ ਲੇਖੇ ਚਲਾਉਣ ਔਰ ਸਮੂਹ ਸੰਗਤਾਂ ਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨ। ਔਰ ਦਾਸ ਜਿੱਥੇ ਸਮੂਹ ਸੰਗਤਾਂ ਦਾ ਧੰਨਵਾਦ ਕਰਦਾ ਹੈ ਔਰ ਨਾਲ ਹੀ ਇਸ ਇਲਾਕੇ ਦੇ ਐਮ ਐਲ ਏ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਸਾਡੇ ਡੀ ਸੀ ਸਾਹਿਬ, ਏ ਡੀ ਸੀ ਸਾਹਿਬ, ਆਪਣੇ ਸਰਦਾਰ ਹਰਜਿੰਦਰ ਸਿੰਘ ਜੀ ਬੇਦੀ ਸਾਹਿਬ, ਜੋ ਏ ਡੀ ਸੀ ਸਾਹਿਬ, ਐਸ ਡੀ ਐਮ ਸਾਹਿਬ, ਐਸ ਡੀ ਓ ਸਾਹਿਬ, ਬਿਜਲੀ ਬੋਰਡ ਦੇ ਡਿਪਾਰਟਮੈਂਟ ਤੋਂ, ਪੁਲਿਸ ਪ੍ਰਸ਼ਾਸਨ ਤੋਂ ਡੀ ਐਸ ਪੀ ਸਾਹਿਬ, ਐਸ ਐਚ ਓ ਸਾਹਿਬ ਅਤੇ ਸਾਡੇ ਇਲਾਕੇ ਦੇ ਐਸ ਐਸ ਪੀ ਸਾਹਿਬ, ਸਮੂਹ ਸਾਰਿਆਂ ਦਾ ਹੀ ਮੈਂ ਤਹਿ ਦਿਲੋਂ ਔਰ ਆਪਣੇ ਮਿਊਨਸੀਪਲ ਕਮੇਟੀ ਦੇ ਈ ਓ ਸਾਹਿਬ, ਉਹ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਹੀ ਬੜੀ ਇਸ ਸੋਹਣੇ ਤਰੀਕੇ ਦੇ ਨਾਲ ਸੇਵਾ ਨਿਭਾਈ ਔਰ ਕੋਈ ਵੀ ਇੱਥੇ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਕੋਈ ਬਿਜਲੀ ਦੀ, ਇਲੈਕਟ੍ਰੀਸਿਟੀ ਦੀ ਕੋਈ ਵੀ ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਨਜ਼ਰ ਆਈ ਔਰ ਬੜੀ ਅਪਾਰ ਕਿਰਪਾ ਹੈ। ਦਾਸ ਉਹਨਾਂ ਦਾ ਸਮੂਹ ਸੰਗਤਾਂ ਦਾ ਧੰਨ ਧੰਨਵਾਦ ਕਰਦਾ, ਸਾਰੇ ਡਿਪਾਰਟਮੈਂਟ ਦਾ ਧੰਨਵਾਦ ਕਰਦਾ ਕਿ ਔਰ ਨਾਲ ਜਿੱਥੇ ਇਹ ਸਾਲਾਨਾ ਜੋੜ ਮੇਲਾ ਸ਼੍ਰੀ ਚੋਲਾ ਸਾਹਿਬ ਜੀ ਖਤਮ ਹੋਇਆ, ਸਮਾਪਤੀ ਹੋਈ ਹੈ, ਤੇ ਨਾਲ ਹੀ ਹੁਣ ਜਿਸ ਤਰ੍ਹਾਂ ਅੱਜ ਹੋਲਾ ਮਹੱਲਾ ਸਾਹਿਬ ਮਨਾਇਆ ਜਾਣਾ ਹੈ ਅਨੰਦਪੁਰ ਸਾਹਿਬ, ਤੇ ਇੱਥੇ ਅੱਜ ਵੀ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਨੇ ਅੱਜ, ਤੇ ਬੜੀ ਅਪਾਰ ਕਿਰਪਾ। ਦਾਸ ਸਮੂਹ ਸੰਗਤਾਂ ਨੂੰ ਹੋਲੇ ਮਹੱਲੇ ਦੀ ਵੀ ਲੱਖ ਲੱਖ ਵਧਾਈ ਦਿੰਦਾ ਔਰ ਨਾਲ ਇੱਕ ਸਾਰੀ ਸੰਗਤਾਂ ਨੂੰ ਆਪਣੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੋ ਵੀ ਸੰਗਤਾਂ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਜਾ ਰਹੀਆਂ ਹਨ, ਜੋ ਰਸਤੇ ਵਿੱਚ ਟਰੈਕਟਰ ਟਰਾਲੀਆਂ 'ਤੇ, ਮੋਟਰਸਾਈਕਲਾਂ 'ਤੇ, ਗੱਡੀਆਂ 'ਤੇ ਉਹ ਜਾ ਰਹੇ ਨੇ, ਤੇ ਦਾਸ ਉਹਨਾਂ ਨੂੰ ਤਹਿ ਦਿਲੋਂ ਇੱਕ ਉਹਨਾਂ ਦੇ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਸਾਰਿਆਂ ਨੇ ਆਪਣੇ ਨਿਮਰਤਾ ਦੇ ਸਹਿਤ ਸਮੇਤ ਜਾਣਾ ਹੈ, ਨਿਮਰਤਾ ਦੇ ਸਹਿਤ ਜਾਣਾ ਹੈ, ਕਿਉਂਕਿ ਅਸੀਂ ਇੱਕ ਕੋਈ ਇਹ ਆਮ ਮੇਲੇ ਨਹੀਂ ਹੈ, ਇਹ ਇਤਿਹਾਸਿਕ ਮੇਲੇ ਨੇ ਗੁਰੂ ਮਹਾਰਾਜ ਦੇ, ਗੁਰੂ ਮਹਾਰਾਜ ਦੇ ਦਰਸਾਏ ਹੋਏ, ਤੇ ਇਹਦੇ ਵਿੱਚ ਸਾਨੂੰ ਸਿੱਖੀ ਦੇ ਮੁਤਾਬਕ ਸਿੱਖਿਆ ਲੈਣ ਜਾਣਾ ਹੈ। ਤੇ ਇਸ ਕਰਕੇ ਕੋਈ ਵੀ ਹੁੱਲੜਬਾਜੀ, ਜਿਸ ਤਰ੍ਹਾਂ ਵੀ ਅਸੀਂ ਦੇਖਦੇ ਪਏ ਹਾਂ ਅੱਜ ਕੱਲ੍ਹ ਆਪਣੇ ਸਟੰਟਬਾਜੀ ਕਰਨੀ, ਮੋਟਰਸਾਈਕਲਾਂ 'ਤੇ ਐਵੇਂ ਚਲਾਉਣਾ, ਇਹਨੂੰ ਚੰਗਾ ਕਿ ਅਸੀਂ ਸ਼ਰਧਾ ਦੇ ਭਾਵਨਾ ਦੇ ਨਾਲ ਉੱਥੇ ਜਾਈਏ, ਕਿਉਂਕਿ ਸ਼ਰਧਾ ਦੇ ਭਾਵਨਾ ਦਾ ਨਾਂ ਹੀ ਸਿੱਖੀ ਹੈ। ਔਰ ਦਾਸ ਸਮੂਹ ਸੰਗਤਾਂ ਨੂੰ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਬੜੀ ਨਿਮਰਤਾ ਤੇ ਨਿਮਰਤਾ ਦੇ ਨਾਲ ਉੱਥੇ ਜਾਣਾ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਲੈਣੀਆਂ ਨੇ। ਔਰ ਦਾਸ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੋ ਹੀ ਅਰਦਾਸ ਕਰਦਾ ਕਿ ਮਹਾਰਾਜ, ਜੋ ਵੀ ਦਰਸ਼ਨਾਂ ਨੂੰ ਜਾ ਰਹੀਆਂ ਨੇ ਸੰਗਤਾਂ, ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ। ਔਰ ਸਮੂਹ ਸੰਗਤਾਂ ਨੂੰ ਜਿਸ ਤਰ੍ਹਾਂ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹਿ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਤੇ ਸਮੂਹ ਆਈਆਂ ਸੰਗਤਾਂ ਦੀ ਮਹਾਰਾਜ ਬਾਣੀ ਨਾਲ ਜੁੜਨ ਔਰ ਅੰਮ੍ਰਿਤ ਵੇਲੇ ਦੇ ਜਾਗਣੇ। ਦਾਸ ਦੀ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਸਮੂਹ ਸੰਗਤਾਂ ਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨ। ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।